ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਦਹੀਂ ਵਾਲੇ ਆਲੂ। ਉਹਨਾਂ ਵਾਸਤੇ ਅਸੀਂ ਦੋ ਆਲੂ ਲਏ ਆ ਜੀ ਉਬਾਲ ਕੇ, ਇੱਕ ਪਿਆਜ਼ ਕੱਟਿਆ, ਇੱਕ ਹਰੀ ਮਿਰਚ ਕੱਟੀ ਆ, ਆ ਅੱਧੀ ਕੁ ਕੌਲੀ ਅਸੀਂ ਦਹੀਂ ਦੀ ਲਈ ਆ, ਤਾਂ ਥੋੜਾ ਜਿਹਾ ਲਸਣ ਤਾਂ ਅਦਰਕ ਅਸੀਂ ਕੁੰਡੀ 'ਚ ਕੁੱਟ ਕੇ ਲੈ ਲਿਆ ਜੀ। ਦਹੀਂ ਦੇ ਵਿੱਚ ਅਸੀਂ ਮਸਾਲੇ ਪਾਵਾਂਗੇ ਜੀ। ਪੀਸਿਆ ਹੋਇਆ ਧਨੀਆ ਪਾਵਾਂਗੇ, ਇੱਕ ਗਰਮ ਮਸਾਲੇ ਦਾ ਚਮਚਾ ਪਾਵਾਂਗੇ, ਅੱਧੀ ਕੁ ਚਮਚੀ ਕਾਲੀ ਮਿਰਚ ਦੀ ਪਾਵਾਂਗੇ, ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਲੂਣ ਨਹੀਂ ਜੀ ਪਾਵਾਂਗੇ ਹਜੇ ਅਸੀਂ। ਇੱਕ ਚਮਚੀ ਹਲਦੀ ਦੀ ਪਾਵਾਂਗੇ। ਹੁਣ ਇਹਨਾਂ ਨੂੰ ਰਲਾ ਕੇ ਰੱਖ ਲਵਾਂਗੇ ਜੀ ਦਹੀਂ ਦੇ ਵਿੱਚ ਦਾਣਾ। ਦਹੀਂ ਦੇ ਵਿੱਚ ਅਸੀਂ ਮਸਾਲੇ ਰਲਾ ਕੇ ਰੱਖ ਲਏ ਆ ਜੀ। ਇਹਨਾਂ ਨੂੰ ਦਾਣਾ ਅਸੀਂ ਰਲਾ ਲਿਆ। ਹੁਣ ਅਸੀਂ ਤੜਕਾ ਲਾਵਾਂਗੇ। ਤੜਕੇ ਵਾਸਤੇ ਅਸੀਂ ਤੇਲ ਪਾਵਾਂਗੇ ਜੀ। ਊਣੀ ਜਿਹੀ ਕੜਛੀ ਅਸੀਂ ਤੇਲ ਦੀ ਪਾਈ ਆ ਜੀ, ਇਹ ਛੋਟੀ ਕੜਛੀ ਆ ਸਾਡੀ। ਤੇਲ ਅਸੀਂ ਓਲਿਵ ਆਇਲ ਪਾਇਆ ਜੀ, ਤੁਸੀਂ ਜਿਹੜਾ ਮਰਜ਼ੀ ਵਰਤ ਸਕਦੇ ਆ। ਤੇਲ ਸਾਡਾ ਗਰਮ ਹੋ ਗਿਆ ਜੀ। ਹੁਣ ਇੱਕ ਚਮਚੀ ਅਸੀਂ ਜੀਰੇ ਦੀ ਪਾ ਦੇਵਾਂਗੇ, ਥੋੜੀ ਜਿਹੀ ਹਿੰਗ ਪਾ ਦੇਵਾਂਗੇ। ਇਹਨੂੰ ਥੋੜਾ ਜਿਹਾ ਭੁੱਜਣ ਦੇਵਾਂਗੇ ਜੀ, ਫਿਰ ਅਸੀਂ ਪਿਆਜ਼ ਪਾ ਦੇਵਾਂਗੇ। ਜੀਰਾ ਸਾਡਾ ਹੋ ਗਿਆ ਜੀ। ਹੁਣ ਅਸੀਂ ਪਿਆਜ਼ ਪਾ ਦੇਵਾਂਗੇ ਜੀ। ਦੋ ਕੁ ਮਿੰਟ ਹੋ ਗਏ ਜੀ ਪਿਆਜ਼ ਭੁੱਜਦੇ ਨੂੰ। ਇਹ ਥੋੜਾ ਜਿਹਾ ਅਸੀਂ ਹੋਰ ਭੁੰਨਾਂਗੇ। ਹੁਣ ਅਸੀਂ ਲਸਣ ਅਦਰਕ ਕੁੱਟਿਆ ਪਾ ਦੇਵਾਂਗੇ ਜੀ। ਹੁਣ ਇਹਨੂੰ ਭੁੰਨ ਲਵਾਂਗੇ ਵਿੱਚ ਪਿਆਜ਼ ਦੇ। ਗੈਸ ਸਾਡੀ ਮੀਡੀਅਮ ਤੋਂ ਵੀ ਜ਼ਿਆਦਾ ਘੱਟ ਆ ਜੀ, ਅਸੀਂ ਮੱਠੀ ਮੱਠੀ ਅੱਗ ਤੇ ਇਹਨੂੰ ਭੁੰਨਦੇ ਹਾਂ।
ਤੜਕੇ ਦੇ ਵਿੱਚ ਅਸੀਂ ਹਰੀ ਮਿਰਚ ਵੀ ਪਾ ਦੇਵਾਂਗੇ ਜੀ। ਹੁਣ ਲਸਣ ਅਦਰਕ ਵੀ ਸਾਡਾ ਭੁੱਜ ਚੱਲਾ ਜੀ। ਹੁਣ ਅਸੀਂ ਥੋੜੀ ਦੇਰ ਨਾ ਗੈਸ ਬੰਦ ਕਰ ਦਵਾਂਗੇ। ਅਸੀਂ ਦਹੀਂ ਪਾਉਣਾ ਨਾ, ਦਹੀਂ ਫਟੇ ਨਾ। ਹੁਣ ਬੰਦ ਕਰ ਦਿੰਨੇ ਥੋੜੀ ਦੇਰ। ਹੁਣ ਅਸੀਂ ਤੜਕੇ ਦੇ ਵਿੱਚ ਦਹੀਂ ਪਾ ਦੇਵਾਂਗੇ ਜੀ। ਗੈਸ ਅਸੀਂ ਪਹਿਲਾਂ ਹੀ ਬੰਦ ਕਰ ਦਿੱਤੀ ਹੋਆ ਜੀ। ਥੋੜੀ ਕੁ ਦੇਰ ਇਦਾਂ ਹੀ ਅਸੀਂ ਹਿਲਾਵਾਂਗੇ, ਫਿਰ ਗੈਸ ਚਲਾਉਣੇ ਆ ਜੀ। ਹੁਣ ਅਸੀਂ ਗੈਸ ਚਲਾਤੀ ਜੀ। ਅਸੀਂ ਮੀਡੀਅਮ ਤੋਂ ਘੱਟ ਰੱਖੀ ਹੋਆ। ਹੁਣ ਅਸੀਂ ਹੌਲੀ ਹੌਲੀ ਇਹਨੂੰ ਦਹੀਂ ਨੂੰ ਭੁੰਨ ਲਵਾਂਗੇ ਦਾਣਾ। ਇਹਨੂੰ ਹਿਲਾਈ ਜਾਵਾਂਗੇ ਜੀ ਤੇ ਫਟੇ ਨਾ। ਪੰਜ ਕੁ ਮਿੰਟ ਹੋ ਗਏ ਜੀ ਸਾਡਾ ਦਹੀਂ ਇਦਾਂ ਹੀ ਉਬਾਲਾ ਜਿਹਾ ਆਉਂਦੇ ਨੂੰ। ਹੁਣ ਇਹ ਦਾਣਾ ਪੱਕ ਗਿਆ। ਉਹ ਦੇਖੋ, ਹੁਣ ਇਹ ਨਾ ਭੁੱਜ ਗਿਆ ਇਹ ਦਾਣਾ ਵਿੱਚ ਇਹਦੇ। ਹੁਣ ਅਸੀਂ ਇਹਦੇ ਵਿੱਚ ਆਲੂ ਪਾ ਦੇਵਾਂਗੇ। ਆਲੂ ਅਸੀਂ ਇਦਾਂ ਕੱਟ ਕੇ ਨਹੀਂ ਜੀ ਪਾਉਣੇ, ਇਦਾਂ ਥੋੜੇ ਥੋੜੇ ਭੋਰ ਕੇ ਪਾਉਣੇ ਆ। ਆਲੂ ਅਸੀਂ ਦਾਣਾ ਰਲਾ ਦੇਵਾਂਗੇ ਜੀ ਵਿੱਚ ਇਹਦੇ। ਹੁਣ ਅਸੀਂ ਥੋੜਾ ਜਿਹਾ ਪਾਣੀ ਪਾਵਾਂਗੇ ਜੀ ਇਹਦੇ ਵਿੱਚ। ਬਸ ਇੰਨਾ ਕੁ ਪਾਣੀ ਪਾਵਾਂਗੇ ਜੀ ਅਸੀਂ।
ਇੱਕ ਕੌਲੀ ਅਸੀਂ ਪਾਣੀ ਦੀ ਪਾਈ ਆ ਜੀ ਵਿੱਚ। ਅਸੀਂ ਤਾਂ ਇਦਾਂ ਦੀ ਰੱਖਣੀ ਆ ਜੀ, ਤੁਸੀਂ ਹੋਰ ਵੀ ਪਾਣੀ ਪਾ ਸਕਦੇ ਆ ਵਿੱਚ ਇਹਦੇ। ਮੈਂ ਲੂਣ ਨਹੀਂ ਜੀ ਪਾਇਆ ਸੀਗਾ, ਮੈਂ ਵਿੱਚ ਲੂਣ ਪਾ ਦੂੰਗੀ। ਢਾਈ ਕੁ ਚਮਚੀਆਂ ਪਾਤੀਆਂ ਜੀ ਲੂਣ ਦੀਆਂ। ਪਹਿਲਾਂ ਲੂਣ ਪਾਉਣ ਦੇ ਨਾਲ ਜੀ ਦਹੀਂ ਫਟ ਜਾਂਦਾ, ਮੈਂ ਤਾਂ ਨਹੀਂ ਪਾਇਆ ਸੀਗਾ। ਹੁਣ ਇਹ ਅਸੀਂ ਦਹੀਂ ਨੂੰ ਵਿੱਚ ਰਿੰਨ ਲਿਆ ਨਾ ਤੁੜਕੇ ਦੇ ਦਾਣਾ, ਹੁਣ ਅਸੀਂ ਤਾਂ ਪਾਇਆ ਇਹਦੇ ਵਿੱਚ ਲੂਣ। ਇਦਾਂ ਪਾਉਣਾ ਲੂਣ, ਪਹਿਲੇ ਨਹੀਂ ਲੂਣ ਪਾਉਣਾ। ਹੁਣ ਅਸੀਂ ਇਹਨੂੰ ਚਾਰ ਕੁ ਮਿੰਟ ਜੀ ਪਕਾ ਲਵਾਂਗੇ। ਬਹੁਤਾ ਤਾਂ ਪਕਾਉਣ ਦੀ ਲੋੜ ਨਹੀਂ ਜੀ, ਆਲੂ ਉਬਲਿਓ ਆ, ਤੁੜਕਾ ਸਾਰਾ ਭੁੱਜਿਆ ਦਾਣਾ। ਹੁਣ ਪੱਕ ਗਿਆ ਜੀ, ਸਬਜ਼ੀ ਹੋ ਗਈ ਆ ਜੀ ਇਹ। ਆਹ ਦੇਖੋ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਆ। ਦਹੀਂ ਵਾਲੇ ਆਲੂ ਸਾਡੇ ਬਣ ਕੇ ਤਿਆਰ ਆ ਜੀ। ਸਬਜ਼ੀ ਬਹੁਤ ਸੋਹਣੀ ਬਣੀ ਆ, ਬੜੀ ਸਵਾਦ ਬਣੀ ਆ। ਤੁਸੀਂ ਵੀ ਸਾਡੇ ਤਰੀਕੇ ਦੇ ਨਾਲ ਬਣਾਓ ਜੀ। ਅਸੀਂ ਸਿੰਪਲ ਜਿਹਾ ਤਰੀਕੇ ਦੇ ਨਾਲ ਦਾਲ ਸਬਜ਼ੀ ਬਣਾਉਂਦੇ ਆ। ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾਓ ਤੇ ਖਾਓ। ਸਾਡੇ ਚੈਨਲ ਨੂੰ ਸਪੋਰਟ ਕਰੋ ਜੀ। ਸਾਡਾ ਨਵਾਂ ਨਵਾਂ ਚੈਨਲ ਆ ਜੀ, ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰਿਆ ਕਰੋ। Thank you.